ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੁਖਵਿੰਦਰ iVisa immigration ਤੋਂ। ਦੋਸਤੋ, ਅਸੀਂ ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਵੀਜ਼ਾਸ ਨੇ ਜਿਹੜੇ ਟੂਰਿਸਟ visa ਉਹ ਆ ਰਹੇ ਨੇ। ਕੈਨੇਡਾ ਇਸ ਟਾਈਮ ਬਹੁਤ ਸਾਰੇ visa ਦੇ ਰਹੇ। ਅੱਜ ਸਾਡੇ ਨਾਲ ਨੇ ਕੁਲਵਿੰਦਰ ਕੌਰ ਆਂਟੀ, ਇਹਨਾਂ ਦਾ visa ਆਇਆ ਹੈ ਤੇ ਆਂਟੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਤੁਹਾਨੂੰ ਵੀ ਜੀ।
ਤੇ ਖੁਸ਼ ਹੋ ਆਂਟੀ?
ਹਾਂਜੀ, ਬਹੁਤ ਖੁਸ਼ ਜੀ ਮੈਂ ਆਪਣੀ ਧੀ ਨੂੰ।
ਕਿਵੇਂ ਦਾ ਲੱਗਿਆ ਸਾਡੇ ਨਾਲ ਉਹ ਕਰਕੇ?
ਹਾਂ, ਬੜਾ ਵਧੀਆ ਜੀ।
ਵਧੀਆ ਲੱਗਿਆ?
ਹਾਂਜੀ।
ਤੇ ਤੁਹਾਨੂੰ ਆਂਟੀ ਕਿਹਨੇ ਦੱਸਿਆ ਸਾਡੇ ਬਾਰੇ, ਕਿਹਨੇ ਦੱਸਿਆ ਸੀਗਾ?
ਹਾਂਜੀ, ਮੈਨੂੰ ਅਮਰਦੀਪ ਨੇ ਦੱਸਿਆ ਸੀ ਜੀ।
ਅੱਛਾ ਜੀ।
ਹਾਂਜੀ।
ਤੇ ਹੋਰ ਆਂਟੀ, ਕਿਹਨੂੰ ਮਿਲਣ ਜਾ ਰਹੇ ਹੋ ਕੈਨੇਡਾ?
ਹਾਂਜੀ, ਮੈਂ ਆਪਣੀ ਬੇਟੀ ਨੂੰ, ਮੇਰੀ ਬੇਟੀ ਨੂੰ ਗਈ ਨੂੰ 5 ਸਾਲ ਹੋ ਗਏ ਨੇ ਜੀ, 6ਵਾਂ ਸਾਲ ਲੱਗ ਗਿਆ।
ਅੱਛਾ, 6 ਸਾਲ ਤੋਂ ਤੁਸੀਂ ਮਿਲੇ ਨਹੀਂ ਆਪਣੀ ਬੇਟੀ ਨੂੰ?
ਨਹੀਂ ਜੀ।
ਨਹੀਂ ਮਿਲੇ। ਤੇ ਆਂਟੀ ਤੁਹਾਡੀ ਪਹਿਲਾਂ Refusal ਸੀਗੀ ਇੱਕ?
ਹਾਂਜੀ।
ਓਕੇ, ਉਹ ਤੁਸੀਂ ਕਿੱਥੋਂ, ਕਿਹੜੇ ਸ਼ਹਿਰ ਤੋਂ ਅਪਲਾਈ ਕੀਤਾ ਸੀ?
ਉਹ ਚੰਡੀਗੜ੍ਹ ਤੋਂ ਜੀ।
ਚੰਡੀਗੜ੍ਹ ਤੋਂ ਕੀਤਾ ਸੀ।
ਹਾਂਜੀ।
ਤੇ ਹੁਣ ਤੁਸੀਂ 5 ਸਾਲ ਬਾਅਦ ਜਾ ਰਹੇ ਹੋ। ਤੇ ਇੱਕ ਇਹ ਦੱਸੋ, ਅਸੀਂ ਤੁਹਾਡੇ ਤੋਂ visa ਤੋਂ ਬਾਅਦ, ਜਿਵੇਂ ਹੁਣ ਅਸੀਂ ਤੁਹਾਨੂੰ visa ਦਿੱਤਾ ਹਨਾ, visa ਤੋਂ ਬਾਅਦ ਅਸੀਂ ਤੁਹਾਡੇ ਤੋਂ ਕਿੰਨੇ ਲੱਖ ਲੈ ਰਹੇ ਹਾਂ?
ਹਾਂਜੀ। ਹਾਂਜੀ। ਹਾਂਜੀ, ਕੁਛ ਨਹੀਂ ਲੈ ਰਹੇ।
ਹਾਂਜੀ, ਕੁਝ ਨਹੀਂ ਲੈ ਰਹੇ।
ਕੁਛ ਨਹੀਂ ਲਿਆ। ਹਾਂਜੀ।
ਠੀਕ ਹੈ ਦੋਸਤੋ, ਜਿਹੜਾ ਕੈਨੇਡਾ ਦਾ visa ਹੈ ਉਹ,
ਉਹੀ ਲਿਆ ਜੋ ਫੀਸ ਸੀ ਉਹੀ ਲੈਣੀ ਸੀ।
ਹਾਂਜੀ, ਜੋ ਕੈਨੇਡਾ ਦਾ visa ਹੈ ਉਹ ਲੱਖਾਂ 'ਚ ਨਹੀਂ, ਉਹ ਹਜ਼ਾਰਾਂ 'ਚ ਮਿਲਦਾ ਹੈ।
ਹਾਂਜੀ, ਉਹੀ ਲਈ।
ਅਸੀਂ ਐਮਬੈਸੀ ਫੀਸ ਤੇ ਆਪਣੀ ਕੰਪਨੀ ਫੀਸ ਲੈਂਦੇ ਹਾਂ, ਬਾਕੀ ਆਫਟਰ visa ਅਸੀਂ 2 ਲੱਖ, 4 ਲੱਖ, 5 ਲੱਖ ਨਹੀਂ ਲੈਂਦੇ। ਇਹ ਗੱਲ ਮੈਂ ਤਾਂ ਕਹਿ ਰਿਹਾ ਕਿਉਂਕਿ ਮੇਰੀ ਪਿਛਲੀ ਵੀਡੀਓ ਤੇ ਕਿਸੇ ਨੇ ਕਮੈਂਟ ਕੀਤਾ ਸੀ ਕਿ ਤੁਸੀਂ ਕਿੰਨੇ ਲੱਖ ਵੀਜ਼ੇ ਤੋਂ ਬਾਅਦ ਲੈਂਦੇ ਹੋ। ਤਾਂ ਦੋਸਤੋ, ਅਸੀਂ ਲੱਖਾਂ 'ਚ ਨਹੀਂ, ਸਾਡੀ ਫੀਸ ਹਜ਼ਾਰਾਂ ਦੇ ਵਿੱਚ ਹੈ। ਤੁਸੀਂ ਆਪਣਾ visa ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੋਲ ਕਰ ਸਕਦੇ ਹੋ। ਆਂਟੀ ਦੀ ਤਰ੍ਹਾਂ ਤੁਸੀਂ ਵੀ ਆਪਣੇ ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਕੈਨੇਡਾ ਦੇ ਵਿੱਚ ਮਿਲ ਸਕਦੇ ਹੋ। Thank you so much.